40 ਸਾਲ ਦਾ ਵਿਖਾਣ ਅਸੀਂ ਯਾਦ ਕਰ ਰਹੇ ਹਾਂ ਤੇ ਉਹਨੂੰ ਬਹਰਾ ਵੀ ਰਹੇ ਹਾਂ ਅੱਜ ਦਾ ਜਿਹੜਾ ਮਾਹੌਲ ਹੈ ਉਹਦੇ ਵਿੱਚ ਵਿਚਾਰ ਜਿਹੜੇ ਪ੍ਰਗਟ ਕੀਤੇ ਗਏ ਨੇ ਉਹ ਆਪਣੇ ਹੀ ਥੌਟ ਪ੍ਰੋਵੋਕਿੰਗ ਸੀ ਗਰਗ ਸਾਹਿਬ ਨੇ ਇਸ ਵਿਖਾਣ ਨੂੰ ਸਟੇਟ ਵੱਲੋਂ ਇੱਕ ਗਿਣੀ ਮੀਤੀ ਨੀਤੀ ਦੇ ਰੂਪ ਚ ਪ੍ਰਗਟ ਕੀਤਾ ਮਾਲੀ ਜੀ ਨੇ ਉਸ ਨੂੰ ਇੱਕ ਹੋਰ ਰੂਪ ਦਿੱਤਾ ਉਸੇ ਬਿਨਾਂ ਉਸੇ ਲਾਈਨ ਨੂੰ ਅੱਗੇ ਤੋਰਿਆ ਮੈਂ ਸਭ ਤੋਂ ਪਹਿਲਾਂ ਤਾਂ ਆਪਣਾ ਗੁਰੂ ਸਿੰਘ ਸਵਾਲ ਨੂੰ ਵਧਾਈ ਦਿਨਾਂ ਕਿ ਉਹਨਾਂ ਨੇ ਇੱਕ ਉਪਰਾਲਾ ਕੀਤਾ ਤੇ ਹਰ ਸਾਲ ਕਰਦੇ ਆ ਉਸ ਚੀਜ਼ ਨੂੰ ਯਾਦ ਕਰਦੇ ਆ ਜਿਹੜਾ ਦੁਕਾਨ ਤੇ ਇੱਕ ਸਾਡੀ ਕੌਮ ਨਾਲ ਵਾਪਰਿਆ ਉਹ ਇੱਕ ਨਾਮ ਭੁੱਲਣ ਵਾਲੀ ਗੱਲ ਹੈ ਵੈਸੇ ਤਾਂ ਕੋਈ ਵੀ ਅਣਖੀ ਕੌਮ ਜਦਨਾ ਕੋਈ ਇਹੋ ਜੀ ਜਾਂਸਤੀ ਹੋਈ ਹੋਵੇ ਉਹਨੂੰ ਘੱਟ ਹੀ ਭੁੱਲਦੀ ਹੈ ਤੇ ਮੈਂ ਸਮਝਦਾ ਕਿ ਸਿੱਖ ਕੈਸੀ ਕੌਮ ਹੈ ਉਹਨਾਂ ਵਾਸਤੇ ਬਹੁਤ ਪੁਰਾਣੀਆਂ ਹਸਤੀਆਂ ਦੀਆਂ ਜਿਹੜੀਆਂ ਜਾਂਸਤੀਆਂ ਨੇ ਉਹਨੇ ਭੁੱਲੀਆਂ ਨਹੀਂ ਐ ਤੇ ਇਹ ਭੁੱਲਣਾ ਬੜਾ ਮੁਸ਼ਕਲ ਹੈ ਉਹ ਕਿਉਂ ਹੋਇਆ 80 ਦਾ 84 ਦਾ ਜਿਹੜਾ ਦੁਕਾਨ ਤੇ ਉਹ ਕਿਉਂ ਹੋਇਆ ਉਹਦੇ ਬਾਰੇ ਇਹ ਕਹਿਣਾ ਬਹੁਤਾ ਆਸਾਨ ਨਹੀਂ ਮੈਂ ਇਸ ਕਰਕੇ ਇਸ ਨੂੰ ਕਹਿਣਾ ਇਸ ਕਰਕੇ ਸਮਝਦਾ ਕਿ ਅੱਜ ਆਪਾਂ ਇੱਕ ਕੌਮ ਦਾ ਦੁਖਾਂਤ ਯਾਦ ਕਰ ਰਹੇ ਹਾਂ ਤੇ ਅੱਜ ਆਪਾਂ ਬੈਠੇ ਕਿਨੇ ਜਾਣੇ ਮੈਂ ਜਦੋਂ ਮੈਨੂੰ ਮੌਕਾ ਮਿਲਿਆ ਇੱਥੇ ਹਰ ਵੇਲੇ ਬੜੇ ਹੀ ਮਤਲਬ ਸਚਜੇ ਟੌਪਿਕਸ ਹੁੰਦੇ ਨੇ ਜਿਹਦੇ ਤੇ ਆ ਕੇ ਬੋਲਣ ਦਾ ਮੌਕਾ ਮਿਲਦਾ ਹੈ ਪਰ ਗਿਣਤੀ ਵਿੱਚ ਬੋਲਣ ਵਾਲੇ ਜਿਹੜੇ ਹੁੰਦੇ ਨੇ ਇੱਥੇ ਜਾਂ ਅੰਦਰਕ ਸਾਹਿਬ ਹੁੰਦੇ ਨੇ ਮਾਲੀ ਸਾਹਿਬ ਹੁੰਦੇ ਨੇ ਜਾਂ ਹਰਮੇਜੀ ਜੀ ਹੁੰਦੇ ਨੇ ਇਹਨੇ ਅچھے ਵਿਚਾਰ ਸੁਣਦਾ ਮੌਕਾ ਮਿਲਦਾ ਹੈ ਤੇ ਸੁਣਨ ਵਾਲੇ ਕਿੰਨੇ ਕਿੰਨੇ ਆਪਾਂ तकरीबन ਉਹ ਹੀ ਹੁੰਦੇ ਆ ਜਿਹੜੇ ਅੱਜ ਬੈਠੇ ਆ ਮੈਂ ਗਿਣਤੀ ਕਰ ਰਿਹਾ ਸੀ ਇੱਧਰ ਪੰਜ ਕੁਰਸੀਆਂ ਚਾਰ ਕੁਰਸੀਆਂ ਦੀ ਲਾਈਨ ਹੈ ਸੋਲਾਂ ਸਾਰਾ ਬੰਦੇ ਇੱਧਰ ਬੈਠੇ ਕਿ 20 ਕਿ ਇੱਧਰ ਬੈਠੇ ਆ 35 40 ਬੰਦੇ ਆ ਆਪਾਂ ਕੀ ਇਹਦਾ ਸੋਲੂਸ਼ਨ ਕੱਢਾਂਗੇ ਅਸੀਂ ਕੀ ਸੋਲੂਸ਼ਨ ਕੱਢ ਸਕਦੇ ਅੱਜ ਅਸੀਂ ਆਪਣਾ ਮਤਾਂ ਵੀ ਪਾਸ ਕਰ ਲਈਏ ਕੋਈ ਅਸੀਂ ਬੇਸਿਕਲੀ ਇੱਥੇ ਇਕੱਠੇ ਹੁੰਨੇ ਆ ਆਪਣਾ ਦੁੱਖ ਸ਼ੇਅਰ ਕਰੀਂ ਆਪਣੇ ਜਜ਼ਬਾਤ ਸੈਂਟੀਮੈਂਟ ਐਕਸਪ੍ਰੈਸ ਕਰੀਂ ਉਹ ਕਰਕੇ ਅਸੀਂ ਚਲੇ ਜਾਂਦੇ ਆ ਤੇ ਨਾ ਤੇ ਉਸ ਤੋਂ ਬਾਅਦ ਕੋਈ ਉប្រਾਲਾ ਹੁੰਦਾ ਨਾ ਹੀ ਮੇਰੇ ਖਿਆਲ ਸਾਡੇ ਚ ਨਹੀਂ ਸ਼ਮਤਾ ਹੈਗੀ ਹੈ ਕਿ ਅੱਜ ਅਸੀਂ ਕਿਸੇ ਉប្រਾਲੇ ਵੱਲ ਕੋਈ ਸਟੈਪ ਲੈ ਸਕੀਏ ਕੁਮ ਜਨੇ ਕਿਆ ਕੱਠੇ ਹੋ ਜੋ ਸਿੱਖ ਸੱਜੋ ਸਾਰੇ ਸਿੱਖ ਬਣ ਜਾਣ ਮੈਂ ਸਮਝਦਾ ਹੈ ਕਿ ਇਹ ਇੱਕ ਪ੍ਰੈਜ਼ੈਂਟ ਜਿਹੜਾ ਮਾਹੌਲ ਹੈ ਸਟੇਟ ਦੀ ਜਿਹੜੀ ਪਾਵਰ ਉਦੇਵਾਂ ਤੇ ਇਹੋ ਜਿਹਾ ਕਰਨਾ ਜਾਂ ਉਹਨੂੰ ਜਮਲੀ ਰੂਪ ਆਪਣਾ ਅਮਲੀ ਰੂਪ ਦੇਣਾ ਬੜਾ ਹੀ ਮੁਸ਼ਕਲ ਹੈ ਇਰੀਲਾਈਜ਼ ਕਰਨ ਦੀ ਲੋੜ ਹੈ ਕਿ ਸਟੇਟ ਐਸੋਡੇ ਬੜੀ ਪਾਵਰਫੁਲ ਹੈ ਹਮੇਸ਼ਾ ਹੀ ਰਹੀ ਹੈ ਅਵੜੇ ਰਹੀ ਹੈ 84 ਵੀ ਜਦੋਂ ਆਇਆ ਸਟੇਟ ਬੜੀ ਪਾਵਰਫੁਲ ਸੀ ਜਿਸ ਤਰ੍ਹਾਂ ਦਸਾਗਾ ਇਹ ਤੇ ਸ਼ੇਅਰ ਕੀਤਾ ਗਿਆ ਕਿ ਤਿੰਨ ਸਟੇਟਾਂ ਐਸੀ ਐਸੀ ਜਿਨ੍ਹਾਂ ਚ ਹੋਇਆ ਪਰ ਬਹੁਤ ਘੱਟ ਹੋਇਆ ਕਿਉਂਕਿ ਉੱਥੇ ਸਟੇਟ ਪਾਰਟਿਸਪੇਟ ਨਹੀਂ ਸੀ ਇਹਦੇ ਕੋਈ ਸ਼ੱਕ ਨਹੀਂ ਹੈ ਕਿ ਜਿੱਥੇ-ਜਿੱਥੇ ਵੀ ਇਹ ਐਰੌਇਡਸ ਨਹੀਂ ਇਹ ਜਿਹੜਾ ਜੇਨੋਸਾਈਡ ਹੋਇਆ ਸਿੱਖਾਂ ਦਾ ਉਹ ਉਹ ਇੱਕ ਗਿਣੀ ਮਿੱਤੀ ਸਾਜ਼ਿਸ਼ ਸੀ ਪਲਾਨਡ ਸੀ ਕਰਮਾਕਸ ਸੀ ਉਹਨਾਂ ਨੂੰ ਮਾਰ ਕੀਤਾ ਗਿਆ ਸੀ ਕੱਢ-ਕੱਢ ਕੇ ਮਾਰਿਆ ਗਿਆ ਇਹ ਨਕਰਕੁਸ਼ੀ ਜਿਹੜੀ ਸਿੱਖਾਂ ਨਾਲ ਹੋਈ ਹੈ ਇਸ਼ਾਰ ਪਹਿਲੀ ਵਾਰ ਵੀ ਨਹੀਂ ਹੋਈ ਅੱਗੇ ਵੀ ਹੋਈ ਕਿਸੇ بڑے ਕਿਸੇ ਕੌਮ ਨੇ ਕੀਤੀ ਤੁਸੀਂ ਕੀ ਸਮਝਦੇ ਹੋ ਕਿ ਅੱਜ ਜਿਹੜੀ ਸਟੇਟ ਹੈ ਉਸ ਵੇਲੇ ਜਿਹੜੀ ਗਵਰਨਮੈਂਟ ਸੀ ਉਹ ਇੱਕ ਪਾਰਟੀ ਦੀ ਸੀ ਅੱਜ ਜਿਹੜੀ ਗਵਰਨਮੈਂਟ ਹੈ ਕਿਸੇ ਹੋਰ ਪਾਰਟੀ ਦੀ ਹੈ ਡੂ ਯੂ ਥਿੰਕ ਦੈਰ ਇਜ਼ ਐਨੀ ਡਿਫਰੈਂਸ ਮੈਨੂੰ ਨਹੀਂ ਲੱਗਦਾ ਸੇਮ ਸੋਚ ਹੈ ਇੱਕ ਜਿਸ ਤਰ੍ਹਾਂ ਇੱਥੇ ਮਾਨੀ ਜੀ ਨੇ ਕਿਹਾ ਕਿ ਇਹਨੂੰ ਡਿਫਰੈਂਟ ਢਾਂਚੇ ਚ ਪੇਸ਼ ਕੀਤਾ ਜਾ ਰਿਹਾ ਹੈ ਜਿਹੜੀ ਗੱਲ ਜਿਹੜੀ ਸਟੇਟ ਦੀ ਪਾਲਿਸੀ ਹੁੰਦੀ ਹੈ ਜਿਹੜਾ ਉਹਨਾਂ ਦਾ ਅਚੀਵਮੈਂਟ ਕਰ ਨਹੀਂ ਹੁੰਦੀ ਹੈ ਨਾ ਉਹਨੂੰ ਇੱਕ ਹੀ ਤਰੀਕਾ ਸਦਾ ਨਹੀਂ ਬਣਾਇਆ ਜਾ ਸਕਦਾ ਇਹ ਗੱਲ ਸੱਚ ਹੈ ਕਿਉਂਕਿ ਜਦੋਂ ਇੱਕ ਹੀ ਤਰੀਕਾ ਬਣਾਓਗੇ ਤੇ ਉਹਨੂੰ ਫਿਰ ਲੱਗਦਾ ਹੈ ਕਿ ਜੀ ਇਹ ਸਟੇਟ ਦਾ ਸਪਾਂਸਰਡ ਹੈ ਸਟੇਟ ਨੇ ਕਿਵੇਂ ਕੀਤਾ ਸੀ ਹੁਣ ਵੀ ਕਰ ਰਿਹਾ ਹੈ ਉਹਨੂੰ ਡਿਫਰੈਂਟ ਢਾਂਚੇ ਚ ਲੈਣ ਲੱਗਦਾ ਬੜਾ ਮੁਖਾਨਦ ਹੈ ਅਪਾ ਸਿੱਖ ਕੋ ਮਾਰੇ ਬੜੇ ਫਖਰ ਕਰਦੇ ਆਪਾਂ ਸਾਡੀ ਕੌਮ ਬੜੀ ਬਹਾਦਰ ਹੈ ਬੜੀ ਚੰਗੀ ਹੈ ਮੈਂ ਉਸ ਜਨਮ ਗਰਮਸਾਂ ਵਰਗੇ ਬੰਦਿਆਂ ਨੂੰ ਜਾਦਾ ਮਹਾਨ ਸਮਝਦਾ ਕਿ ਜਿਹੜੇ ਇੱਕ ਇਸ ਕੌਮ ਦੇ ਨਾਂ ਹੁੰਦੇ ਹੋਏਗੀ ਇੰਨੀ ਬਿਪਾਕੀ ਨਾ ਇੱਕ ਜਾਸਤੀ ਬਾਰੇ ਗੱਲ ਕਰ ਸਕਦੇ ਆ ਮੇਰਾ ਖਿਆਲ ਹੈ ਕਿ ਐਜ਼ ਅ ਸਿੱਖ ਨਾ ਅਸੀਂ ਕਿਸੇ ਕੌਮ ਦੇ ਹੁੰਦੀ ਜਾਂਸਤੀ ਨਾਲ ਇਹਨਾਂ ਖੁੱਲ੍ਹ ਕੇ ਗੱਲ ਕੀਤੀ ਹੈ ਨਾ ਕਿਸੇ ਐਜ਼ ਅ ਮੰਚ ਤੋਂ ਗੱਲ ਕੀਤੀ ਹੈ ਨਾ ਕਿਸੇ ਐਜ਼ ਅ ਆਰਗੇਨਾਈਜੇਸ਼ਨ ਜਾਂ ਪਾਰਟੀ ਲੈਵਲ ਤੇ ਗੱਲ ਹੋਈ ਹੈ ਜਾਂ ਕਿਸੇ ਆਰਗੇਨਾਈਜੇ ਜਿਸ ਦਾ ਐਸਜੀਪੀਸੀ ਹੈ ਉਸਦੀ ਗੱਲ ਕਰੇ ਇੱਕ ਦੁਖਾਂਤ ਹੈ ਫਿਰ ਆਪਣ ਦੇਖਣ ਚ ਮਿਲਦਾ ਹੈ ਕਿ ਹੁਣ ਇਸ ਵੇਲੇ ਕਿਹਨੂੰ ਯੂਟਿਲਾਈਜ਼ ਕਰ ਰਹੀ ਹੈ ਸਟੇਟ ਕੀ ਇਹ ਨੌਨ ਸਿਕਨ ਨੂੰ ਯੂਟਿਲਾਈਜ਼ ਕਰ ਰਹੀ ਹੈ ਸਟੇਟ ਐਸ ਵੇਲੇ ਜੇ ਕੋਈ ਅ ਸਿੱਖਾਂ ਨੂੰ ਤਾਲਿਬਾਨ ਕਹਿ ਰਿਹਾ ਤੇ ਕੌਣ ਹੈ ਕੋਈ ਨਾਨ ਸਿੱਖ ਹੈ ਤੁਸੀਂ ਕੀ ਸਮਝਦੇ ਹੋ ਕਿ ਇਹ ਇੱਕ ਇੱਕ ਇਨੋਸੈਂਟ ਸਟੇਟਮੈਂਟ ਹੈ ਜਿਹੜੀ ਕਿਸੇ ਨੇ ਦਿੱਤੀ ਇੱਕ ਪਾਵਰ ਮਨਿਸਟਰ ਹੈ ਜਿਹੜਾ ਉਹਨੇ ਕੋਈ ਇਨੋਸੈਂਟਲੀ ਗੱਲ ਕਹਿਤੀ ਅੱਜ ਤੋਂ ਕੁਝ ਸਾਲ ਪਹਿਲਾਂ ਤੇ ਉਹਨੂੰ ਇਹ ਨਜ਼ਰ ਨਹੀਂ ਸੀ ਉਹਦੇ ਵੀ ਤਾਲਿਬਾਨ ਨੇ ਉੱਧ ਜਾ ਕੇ ਉੱਥੇ ਪਾਰਟਿਸਿਪੇਟ ਕਰਦਾ ਸੀ ਉਹਨਾਂ ਦੇ ਵਿੱਚ ਬੈਠਦਾ ਸੀ ਤੇ ਕਹਿੰਦਾ ਸੀ ਉਹਨਾਂ ਨਾਲ ਕਿਸਾਨਾਂ ਨਾਲ ਜ਼ਿਆਸਤੀ ਹੋ ਰਹੀ ਹੈ ਇਹ ਕਾਨੂੰਨ ਵਾਪਸ ਹੋਣੇ ਚਾਹੀਦੇ ਅੱਜ ਉਹੀ ਕਿਸਾਨ ਉਸ ਆਦਮੀ ਨੂੰ ਤਾਲਿਬਾਨ ਨਜ਼ਰ ਆ ਰਹੇ ਨੇ ਕਿਉਂ ਆ ਰਹੇ ਕਿਉਂਕਿ ਹੁਣ ਉਹ ਸਟੇਟ ਦਾ ਪਾਰਟ ਬਣ ਗਿਆ ਹੈ ਸਟੇਟ ਦੇ ਜਿਹੜੀ ਨਕਸ਼ਾਪਸੀ ਜਾਂ ਨਸਲਕੁਸ਼ੀ ਕਰ ਰਹੀ ਹੈ ਕਿਸੇ ਕੌਮ ਦੀ ਉਹਦੇ ਵਾਸਤੇ ਇਸਤੇਮਾਲ ਹੋ ਰਿਹਾ ਹੈ ਕੌਣ ਹੋ ਰਿਹਾ ਸਾਡੇ ਚੋਂ ਇੱਕ ਆਪਾਂ ਕੀ ਕਰਾਂ ਇੱਥੇ ਪ੍ਰਪੋਜ਼ ਕੀਤਾ ਗਿਆ ਹੈ ਜੇ ਇੱਕ ਰੈਜ਼ੋਲੂਸ਼ਨ ਪਾਸ ਕਰੀਏ ਕਿ ਜੀ ਇਹਨੂੰ ਅੱਗੇ ਤੋਂ ਰੌਇਟਸ ਨਾ ਕਿਹਾ ਜਾਵੇ ਕਿ ਫਰਕ ਪੈਦਾ ਉਹਨਾਂ ਕੋਈ ਆਪਾਂ ਅੱਜ ਇੱਥੇ 20 25 30 ਬੰਦੇ ਬੈਠੇ ਰੈਜ਼ੋਲੂਸ਼ਨ ਪਾਸ ਕਰਦਣੇ ਐ ਐਸਜੀਪੀਸੀ ਨੂੰ ਕਹਿ ਦਿੰਨੇ ਆ ਕਿੰਨੀਆਂ ਕਵਿਦਾ ਨੇ ਸਾਨੂੰ ਐਸਜੀਪੀਸੀ ਤੋਂ 10 ਸਾਲ ਉਸ ਪਾਰਟੀ ਦੀ ਸਰਕਾਰ ਰਹੀ ਮੈਨੂੰ ਯਾਦ ਹੈ ਕਿ ਇੱਕ ਨਕੋਦਰ ਦੇ ਵਿੱਚ ਇਨਸੀਡੈਂਟ ਹੋਇਆ ਸੀ ਜਿੱਥੇ 4 ਨਿਥੇ ਸਿੱਖਾਂ ਦਾ ਕਤਲ ਹੋਇਆ ਸੀ ਔਰ ক্লোਜ਼ ਰੇਂਜ ਤੋਂ ਹੋਇਆ ਸੀ ਉਹਨਾਂ ਦਾ ਜਿਹੜਾ ਪਿਤਾ ਹੈ ਉਹ ਅਮਰੀਕਾ ਚ ਐ ਸੁਣੇ ਉਹਨੂੰ ਕੀ ਕਿੰਨੇ ਸਾਲ ਹੋ ਗਏ ਨੇ 30 40 50 ਸਾਲ ਹੋ ਗਏ ਨੇ ਉਹ ਇਸ ਗੱਲ ਤੇ ਲੜ ਰਿਹਾ ਮੇਰੇ ਕੋ ਵੀ ਆਇਆ ਸੀ ਮੈਂ ਵੀ ਚਿੱਠੀਆਂ ਲਿਖੀਆਂ ਗਵਰਨਮੈਂਟ ਨੂੰ ਵੀ ਗਵਰਨਮੈਂਟ ਉਹਨੂੰ ਉਸ ਬੁੜੇ ਦੀ ਜਿਹੜੀ ਰਿਪੋਰਟ ਸੀ ਉਹਦੀ ਕਾਪੀ ਦੇਣ ਲਈ ਤਿਆਰ ਹੈ ਕਿੰਨੀ ਗਵਰਨਮੈਂਟ ਆਈਆਂ ਅਕਾਲੀ ਗਵਰਨਮੈਂਟ ਆਈ ਕਾਂਗਰਸ ਗਵਰਨਮੈਂਟ ਆਈ ਐਸੋੜੇ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਆ ਜਦੋਂ ਪਾਵਰ ਆ ਜਾਂਦੀ ਹੈ ਉਹ ਸਾਰਾ ਸਟੇਟ ਦਾ ਜਿਹੜਾ ਸਿਸਟਮ ਜਿਹੜਾ ਨਾ ਇੱਕ ਬਣ ਜਾਂਦਾ ਹੈ ਵੈਸੇ ਤੁਸੀਂ ਚਾਹੇ ਕੋਈ ਵੀ ਪਾਰਟੀ ਹੋਵੇ ਚਾਹੇ ਕਾਂਗਰਸ ਕਹेलो ਚਾਹੇ ਬੀਜੇਪੀ ਕਹेलो ਚਾਹੇ ਅਕਾਲੀ ਕਹेलो ਚਾਹੇ ਆਮ ਆਦਮੀ ਪਾਰਟੀ ਨੂੰ ਕਹेलो ਕਮਿਊਨਿਸਟ ਸਾਰੇ ਪਾਰਟ ਆਫ ਸਟੇਟ ਕੋਸਟ ਉਹ ਸਟੇਟ ਦਾ ਜਦੋਂ ਤੁਹਾਨੂੰ ਰਾਜ ਮਿਲ ਜਾਂਦਾ ਹੈ ਨਾ ਉਸ ਤੋਂ ਬਾਅਦ ਤੁਹਾਨੂੰ ਕੁਝ ਨਹੀਂ ਸੋਚਦਾ ਉਸ ਤੋਂ ਬਾਅਦ ਤੁਹਾਨੂੰ ਇਹ ਸੋਚਦਾ ਹੈ ਕਿ ਇਹਨੂੰ ਅਸੀਂ ਬਰਕਰਾਰ ਕਿਦਾਂ ਰੱਖਣਾ ਬੜੇ ਮਤਲਬ ਤੁਹਾਡੇ ਨਾਲ ਵਾਅਦੇ ਕਰਕੇ ਲੋਕੀ ਆਉਂਦੇ ਨੇ ਤੁਹਾਡੀਆਂ ਵੋਟਾਂ ਹਾਸਲ ਕਰਦੇ ਨੇ ਤੇ ਉਸ ਤੋਂ ਬਾਅਦ ਤੁਹਾਨੂੰ ਕਦੀ ਕਿਸੇ ਨੇ ਬਾਅਦ ਚ ਆ ਕੇ ਪੁੱਛਿਆ ਜਾਂ ਤੁਹਾਨੂੰ ਕਿਸੇ ਨੇ ਕਿਹਾ ਕਿਸੇ ਨੇ ਅੱਜ ਤੱਕ ਮੈਂ ਇਹ ਸਮਝਦਾ ਕਿ ਇੰਨਾ ਕਤਲੇਆਮ ਹੋਇਆ 84 ਦੇ ਵਿੱਚ ਦੋ ਤਰ੍ਹਾਂ ਦੇ ਫੈਸਲੇ ਐਕਸਪੈਕਟ ਕਰ ਸਕਦਾ ਇੱਥੇ ਹੈਗਾ ਕਿ ਜਿਨ੍ਹਾਂ ਨੇ ਕਤਲਿਆ ਅਮ ਕੀਤਾ ਉਹਨਾਂ ਨੂੰ ਕਾਨੂੰਨੀ ਸਜ਼ਾ ਮਿਲ ਆਪਾਂ ਹਿੰਦੁਸਤਾਨ ਦੇ ਵਿੱਚ ਅਸੀਂ ਜ਼ਿਆਦਾ ਤਰਜੀਹ ਦਿੰਦੇ ਨੇ ਕਰਮਲ ਜਸਟਿਸ ਸਿਸਟਮ ਨੂੰ ਕਿ ਲੋਕਾਂ ਨੂੰ ਪਨਿਸ਼ਮੈਂਟ ਹੋਵੇ ਮੈਂ ਸਮਝਦਾ ਜਿਸ ਤਰ੍ਹਾਂ ਬੀਬੀ ਜੀ ਨੇ ਕਿਹਾ ਕਿ ਕਿਸੇ ਨੇ ਜਾ ਕੇ ਉਹਨਾਂ ਦੀ ਬਾਤ ਨਹੀਂ ਪੁੱਛੀ ਕਿ ਉਸ ਪਰਿਵਾਰਾਂ ਨਾਲ ਕੀ ਹੋਇਆ ਉਹਨਾਂ ਦੇ ਬੱਚਿਆਂ ਦਾ ਅਗੇ ਫਿਊਚਰ ਕੀ ਹੋਇਆ ਉਹ ਨਸ਼ੇ ਚ ਭਾਗੇ ਉਹਨਾਂ ਦੀ ਐਜੂਕੇਸ਼ਨ ਨਹੀਂ ਹੋ ਸਕੀ ਕਿਸੇ ਨੇ ਕੁਝ ਨਹੀਂ ਪੁੱਛਿਆ ਮੈਂ ਸਮਝਦਾ ਹਾਂ ਕਿ ਜੋ ਦਿੱਲੀ ਜਾਂ 1984 ਦੇ ਜੋ ਜੇਨੋਸਾਈਡ ਵਿੱਚ ਹੋਇਆ ਉਹਦੀ ਗਵਰਨਮੈਂਟ ਜ ਕੋਈ ਵੀ ਸੀ ਐਸੋਡੀ ਜਿਹੜੀ ਸਟੇਟ ਹੈ ਨਾ ਉਹ ਜ਼ਿੰਮੇਵਾਰ ਹੈ ਉਸ ਦੀ ਪ੍ਰੋਵਾਈਡ ਕਰਨਾ ਜਿਹੜੀਆਂ ਵੀ ਬਾਅਦ ਚ ਗਵਰਨਮੈਂਟ ਆਈਆਂ ਉਹਨਾਂ ਦੀ ਜ਼ਿੰਮੇਵਾਰੀ ਹੈ ਇਹ ਜ਼ਿੰਮੇਵਾਰੀ ਕ੍ਰਿਮੀਨਲ ਲਾ ਦੀ ਕਨਸਟੀਟਿਊਸ਼ਨ ਕਰਕੇ ਉਹਨੂੰ ਜਸਟਿਸ ਦੇ ਕੇ ਹੋ ਸਕਦੀ ਸੀ ਦੂਸਰਾ ਇਹ ਹੋ ਸਕਦਾ ਸੀ ਬੜਾ ਇਜ਼ੀ ਅਸਿਸਟੈਂਸੀ ਮੇਰੇ ਵਿਚਾਰ ਨਾਲ ਕਿ ਉਹ ਬੰਦੇ ਜਿਹੜਾ ਦੀ ਡੈਥ ਹੋਈ ਹੈ ਉਹਨਾਂ ਦੀ ਲਿਸਟ ਹੈ ਤੁਹਾਡੇ ਕੰਪਨਸੇਸ਼ਨ ਆਪਣਾ ਵੈਸਟਰਨ ਸਿਸਟਮ ਦੇ ਵਿੱਚ ਲੋਕੀ ਜਿਆਦਾ ਟੌਰਚਰ ਲਾਇਬਿਲਟੀ ਨੂੰ ਜਿਆਦਾ ਤਰਜੀਹ ਦਿੰਦੇ ਨੇ ਕੰਪਨਸੇਸ਼ਨ ਵੱਲ ਜਿਆਦਾ ਜਾਂਦੇ ਨੇ ਕਿ ਕ੍ਰਿਮੀਨਲ ਜਸਟਿਸ ਸਿਸਟਮ ਵੱਲ ਬਿਕੋਜ਼ ਜੇ ਕਿਸੇ ਨੂੰ ਸਜ਼ਾ ਵੀ ਹੋ ਜਾਂਦੀ ਜ਼ਰੂਰ ਹੋਣੀ ਚਾਹੀਦੀ ਹੈ ਜੇ ਕਿਸੇ ਨੇ ਕੀਤਾ ਉਹਦੇ ਨਾਲ ਨਾਲ ਜਿਸ ਵਿਕਟਮ ਦੀ ਜਿਸ ਦਾ ਨੁਕਸਾਨ ਹੋਇਆ ਉਹਦੀ ਪਰਭਾਈ ਹੋਣੀ ਚਾਹੀਦੀ ਮੈਂ ਸਮਝਦਾ ਕਿ ਕਿਸੇ ਨੇ ਇਸ ਗੱਲ ਬਾਰੇ ਸੋਚਿਆ ਨਹੀਂ ਮੈਂ ਆਪਣੇ ਆਪ ਨੂੰ ਵੀ ਜ਼ਿੰਮੇਵਾਰ ਸਮਝਦਾ ਕਿ ਸ਼ਾਇਦ ਮੈਂ ਜੇ ਕਿਸੇ ਪੋਜੀਸ਼ਨ 'ਚ ਸੀ ਮੈਂ ਜਾਂ ਮੇਰੇ ਕੋਲ ਕਿਸੇ ਨੇ ਅਪਰੋਚ ਨਹੀਂ ਕੀਤਾ ਜਾਂ ਮੈਂ ਕਰ ਨਹੀਂ ਸਕਿਆ ਜਾਂ ਮੈਂ ਕੁਝ ਨਹੀਂ ਕਰ ਸਕਿਆ ਇਹ ਹੋਣਾ ਚਾਹੀਦਾ ਸੀ ਕਿ ਇਹ ਜਿਹੜੇ ਲੋਕ ਜਿਹੜੇ ਨਿਹੱਤੇ ਮਾਰੇ ਗਏ ਨੇ ਜਿਹੜੇ ਉਹਨਾਂ ਦੀ ਉਹਨਾਂ ਦੀ ਪਰਪਾਈ ਹੁੰਦੀ ਤਾਂ ਕਿ ਉਹ ਜਿਹੜੇ ਬੱਚੇ ਅੱਜ ਕਹਿ ਰਹੇ ਨੇ ਸਾਨੂੰ ਕੋਈ ਪੁੱਛਣ ਨਹੀਂ ਆਇਆ ਉਹਨਾਂ ਵਾਸਤੇ ਕੋਈ ਕੰਪਨਸੇਸ਼ਨ ਹੁੰਦੀ ਉਹਨਾਂ ਦੀ ਐਜੂਕੇਸ਼ਨ ਸਿਸਟਮ ਨੂੰ ਲੁੱਕ ਆ ਉਹ ਆਪਣੇ ਆਪ ਨੂੰ ਦੇਖ ਸਕਦੇ ਮੈਂ ਕੱਲ ਰਾਤੀ ਵੀ ਇੱਕ ਦੇਖ ਰਿਆ ਸੀ ਟੀਵੀ ਤੇ ਪ੍ਰੋਗਰਾਮ ਉਹ ਦਿੱਲੀ ਦੀ ਜਿਹੜੀਆਂ ਵਿੰਡੋਜ਼ ਨੇ ਵਿਚਾਰੀਆਂ ਕਿਸ ਤਰ੍ਹਾਂ ਉਹ ਕਹਿ ਰਹੀਆਂ ਲੇਕਿ ਅਸੀਂ ਬਰਤਨ ਮਾਂਜ ਕੇ ਆਪਣੇ ਬੱਚਿਆਂ ਨੂੰ ਪਾਲਿਆ ਕੋਈ ਰੇਣੀ ਜਲਾ ਰਹੀ ਹੈ ਕੋਈ ਕੁਝ ਕਰ ਨਹੀਂ ਆ ਅਸੀਂ ਕੌਮ ਨੇ ਕੀ ਕੀਤੀ ਅਸੀਂ 5 ਮਿੰਟ ਚ ਫਲਾਣੇ ਦਾ ਜੇ ਹੜਾ ਆ ਗਿਆ ਜੇ ਅਸੀਂ ਲੰਗਰ ਲਾ ਲੈਣਾ ਬੜਾ ਜੱਸ ਖਟਿਆ ਅਸੀਂ ਆਪਣੀ ਕੌਮ ਨੂੰ ਜਿਹੜਾ ਤੈਨਾਂ ਦਾ ਨੁਕਸਾਨ ਹੈ ਉਹਨਾਂ ਨੂੰ ਲੁਕਾਉਣਾ ਨਹੀਂ ਕਰ ਸਕਦੇ ਅੱਜ ਅਸੀਂ 20 30 ਜਾਂ 40 ਬੰਦੇ ਇੱਥੇ ਬੈਠ ਕੇ ਇੱਕ ਰੈਜ਼ਰਵੇਸ਼ਨ ਕਰਕੇ ਕੀ ਪਾਵਾਂਗੇ ਕਿ ਅੱਗੇ ਤੋਂ ਕਿਸ ਤਰ੍ਹਾਂ ਰੋਕ ਸਕਦੇ ਅਸੀਂ ਉਹਨਾਂ ਕਿੱਦਾਂ ਰੋਕ ਸਕਦੇ ਆ ਕੱਲ ਵੀ ਤੁਹਾਡਾ ਨੇ ਧੱਕਾ ਹੋਏਗਾ ਮਿਨੋਰਟੀਜ਼ ਜਿਹੜੀਆਂ ਨੇ ਉਹਨਾਂ ਦਾ ਧੱਕਾ ਹੋਏਗਾ ਕੋਈ ਸਟੇਟ ਆਏਗੀ ਤੱਕਾ ਕਰੇਗੀ ਔਰ ਆਪਾਂ ਰੋਕ ਨਹੀਂ ਪਾਵਾਂ ਆਪਾਂ ਨੂੰ ਗਲਤ ਫਹਮੀ ਹੈ ਕਿ ਅਸੀਂ ਕੁਝ ਕਰ ਸਕਦੇ ਹਾਂ ਅਸੀਂ ਚਾਰ ਬੰਦੇ ਇਕੱਠੇ ਹੋ ਕੇ ਨਹੀਂ ਬੈਠ ਸਕਦੇ ਤੁਸੀਂ ਗੱਲਾਂ ਕੀ ਕਰਦੇ ਹੋ ਇੱਥੇ ਮੈਂ ਸਮਝਦਾ ਕਿ ਇਹੋ ਜੇ ਪ੍ਰੋਗਰਾਮ ਵਿੱਚ ਹਜ਼ਾਰਾਂ ਦੀ ਭੀੜ ਹੋਣੀ ਚਾਹੀਦੀ ਸੀ ਜੋ ਵਿਚਾਰ ਮਾਨੀ ਸਾਹਿਬ ਨੇ ਰੱਖੇ ਜਾਂ ਗਰਗ ਸਾਹਿਬ ਨੇ ਰੱਖੇ ਜਾਂ ਅੰਮੀ ਚੰਗਰ ਨੇ ਰੱਖੇ ਨੇ ਉਹਦੇ ਸੁਣਨ ਦਾ ਫਰਜ਼ ਬਣਦਾ ਹੈ ਸਾਡਾ ਲੋਕਾਂ ਨਾਲ ਕੀ ਤੱਕਾ ਆਇਆ ਜੇ ਬੀਬੀ ਜੀ ਨੇ ਦੱਸਿਆ ਸਾਡਾ ਫਰਜ਼ ਬੰਦਾ ਅਸੀਂ ਸੁਣੀਏ ਤੇ ਅਸੀਂ ਉਹਦਾ ਕੋਈ ਉਪਰਾਲਾ ਕਰੀਏ ਮੈਂ ਫੇਰ ਵੀ ਇਸ ਸਿੱਖ ਸਭਾ ਨੂੰ ਵਧਾਈ ਦੇਣਾ ਮੈਂ ਵਧਾਈ ਦੇਣਾ ਇਸ ਕਰਕੇ ਚਾਹੇ ਚਾਰ ਬੰਦੇ ਆ ਕੇ ਇਹਨਾਂ ਨੂੰ ਸੁਣਦੇ ਨੇ ਇਹਨਾਂ ਦੇ ਕਿਸੇ ਅੱਛੇ ਆਦਮੀਆਂ ਦੇ ਵਿਚਾਰਾ ਨੂੰ ਜਾਂ ਇਹ ਉਪਰਾਲਾ ਸੋਚਦੇ ਨੇ ਕਿ ਇਹਦੇ ਬਾਰੇ ਕੋਈ ਸੋਚਣਾ ਚਾਹੀਦਾ ਕਰਨਾ ਚਾਹੀਦਾ ਅੱਗੇ ਤੋਂ ਇਹ ਗੱਲ ਨਾ ਹੋਵੇ ਮੈਂ ਕਹਿੰਦਾ ਇਹ ਵੀ ਇੱਕ ਅਚੀਵਮੈਂਟ ਹੈ ਜੇ ਤੁਸੀਂ ਆਏ ਹੋ ਤੁਸੀਂ ਵਧਾਈ ਦੇ ਪਾਤ ਤੁਸੀਂ ਸੁਣ ਕੇ ਇੱਥੇ ਜੇ ਫਰਜ਼ ਕਰੋ ਇਹਦੇ ਚੋਂ ਕੋਈ 1% ਵੀ ਲੈ ਕੇ ਜਾਂਦਾ ਹੈ ਇਸ ਗੱਲ ਤੇ ਵਿਚਾਰ ਕਰਦਾ ਹੈ ਕਿ ਇਸ ਗੱਲ ਨੂੰ ਅਸੀਂ ਅੱਗੇ ਤੋਂ ਰੋਕਣਾ ਹੈ ਜਾਂ ਕਿਸ ਤਰ੍ਹਾਂ ਰੋਕਣਾ ਹੈ ਜਾਂ ਇਹਦਾ ਅਪਰਾਲਾ ਕਰਨਾ ਹੈ ਕਿੱਦਾਂ ਕਰਨਾ ਹੈ ਇਹ ਮੈਂ ਸਮਝਦਾ ਹਾਂ ਕਿ ਬਹੁਤ ਵੱਡੀ ਅਚੀਵਮੈਂਟ ਹੈ ਗੁਰੂ ਸਿੰਘ ਸਭਾ ਜਿਹੜੇ ਇੱਥੇ ਬੰਦੇ ਆਉਂਦੇ ਮੈਂ ਇਹ ਸਮਝਦਾ ਹਾਂ ਕਿ ਜੁਡੀਸ਼ਰੀ ਦਾ ਇੱਕ ਬਹੁਤ ਵੱਡਾ ਰੋਲ ਸੀ ਜੁਡੀਸ਼ਰੀ ਜਿਹੜੀ ਸੀ ਇਹ ਜਿਹੜਾ 84 ਚ ਹੋਇਆ ਨਾ ਇਹਦੀ ਜੁਡੀਸ਼ਰੀ ਪਰਪਾਈ ਕਰ ਸਕਦੀ ਸੀ ਪਰ ਜੁਡੀਸ਼ਰੀ ਫੇਲਡ ਇਨ ਇਟਸ ਡਿਊਟੀ ਸੁਪਰੀਮ ਕੋਰਟ ਲੈਵਲ ਤੇ ਹਾਈ ਕੋਰਟ ਲੈਵਲ ਤੇ ਲੋਅਰ ਲੈਵਲ ਤੇ ਲੋਕੀ ਇੱਥੇ ਐਗਜ਼ਾਮਪਲਾਂ ਮਿਲਦੀਆਂ ਨੇ ਇੱਥੇ ਤੁਹਾਨੂੰ ਆਮ ਆਪਾਂ ਨੂੰ ਪਤਾ ਹੈ ਕਿ ਕਿੰਨੇ ਬੰਦੇ ਮਾਰ ਕੇ ਪੁਲਿਸ ਲੈ ਕੇ ਜਾਂਦੀ ਸੀ ਜਿੰਦਾ ਬੰਦਾ ਐ ਪੋਸਮਾਰਟਮ ਵਾਸਤੇ ਲੈ ਗਏ ਉਹਦੇ ਸਾਹ ਦੇਖ ਕੇ ਚੁੱਕ ਕੇ ਲੈ ਗਏ ਤੇ ਫਿਰ ਮਾਰ ਕੇ ਲਾਇਆ ਕਿਆ ਜੁਡੀਸ਼ਰੀ ਦਾ ਫਰਜ਼ ਨਹੀਂ ਸੀ ਬੰਦਾ ਇਹਨੂੰ ਦੇਖੇ ਕਮਿਸ਼ਨ ਕਿੰਨੇ ਬੜੇ ਕਿੰਨੇ ਸਾਲ ਹੋ ਗਏ 40 ਸਾਲ ਹੋ ਗਏ ਨੇ ਕਮਿਸ਼ਨ ਬਣਨੇ ਨੇ ਅਜ ਤੱਕ 2000 ਜਾਂ 4000 ਬੰਦਾ ਮਰ ਗਿਆ ਦਿੱਲੀ ਦੇ ਵਿੱਚ ਐਫਆਈਆਰ 500 ਇੱਕ ਕਤਲ ਦੀ ਇੱਕ ਐਫਆਈਆਰ ਹੁੰਦੀ ਤੁਸੀਂ ਕਿਸੇ ਮੀਨੋਰਿਟੀ ਨਹੀਂ ਮੈਜੋਰਿਟੀ ਕਮਿਊਨਿਟੀ ਦੇ ਕਿਸੇ ਬੰਦੇ ਨੂੰ ਮਾਰ ਕੇ ਦੇਖੋ ਫਿਰ ਤੁਹਾਡਾ ਹਾਲ ਕੀ ਹੁੰਦਾ ਵਟ ਦੇਗੇ ਤਾਂ ਕਟੇਗੇ ਇਹ ਜਸ ਨੋਬਲ ਹੁੰਦੇ ਤੇ ਤੁਸੀਂ ਕੀ ਐਕਸਪੈਕਟ ਕਰਦੇ ਆ ਕਿ ਅਸੀਂ ਇਸ ਸਿਸਟਮ ਨੂੰ ਚੇਂਜ ਕਰ ਪਾਵਾਂਗੇ ਬੜਾ ਮੁਸ਼ਕਲ ਹੈ ਮੈਂ ਸਮਝਦਾ ਕਿ ਜੇ ਆਪਣੇ ਲੈਵਲ ਤੇ ਜਿਹੜੇ ਜਿਹੜੇ ਕਿੱਤੇ ਜਸੀਂ ਬੈਠੇ ਆ ਜੇ ਅਸੀਂ ਉਸ ਲੈਵਲ ਤੇ ਆਪਣਾ ਕੰਟਰੀਬਿਊਟ ਕਰ ਸਕੀਏ ਜਿਸ ਤਰ੍ਹਾਂ ਕਿ ਚਾਰ ਬੰਦਿਆਂ ਨੂੰ ਬੈਠ ਕੇ ਸਮਝਾ ਸਕੀਏ ਕਿ ਕੀ ਹੋਇਆ ਕੀ ਕਰਨਾ ਚਾਹੀਦਾ ਕੀ ਸੋਚ ਵਿਚਾਰ ਅੱਗੇ ਹੋਣੀ ਚਾਹੀਦੀ ਹੈ ਇਹ ਅੱਗੇ ਵਾਸਤੇ ਜੇ ਹੁਣ ਜੀ ਗੱਲ ਹੋਵੇ ਤੇ ਕੀ ਕਰਨਾ ਚਾਹੀਦਾ ਹੈ ਉਹ ਇੰਨੀ ਅਪਰਾਲਾ ਆਪਾਂ ਕਰ ਲਈਏ ਤੇ ਆਈ ਥਿੰਕ ਥੈਟ ਵਿਲ ਬੀ ਦੀ ਅਚੀਵਮੈਂਟ ਮੈਂ ਇਹ ਸਮਝਦਾ ਕਿ ਗੁਰੂਕ ਸਿੰਘ ਸਭਾ ਐਸੇ ਪ੍ਰੋਗਰਾਮ ਕਰਦੀ ਰਹੇ ਨਹੀਂ ਓਨਲੀ ਯਾਦ ਇੱਕ ਵਾਰੀ ਨਹੀਂ ਇਹ ਮੇਰਾ ਖਿਆਲ ਹੈ ਕਿ ਇੱਕ ਰੂਟੀਨ ਜਿ ਲੜੀ ਬਣਨੀ ਚਾਹੀਦੀ ਹੈ ਤਾਂ ਕਿ ਹੋਰ ਲੋਕੀ ਇਸ ਨਾਲ ਜੁੜ ਸਕਣ ਵਿਚਾਰ ਸੁਣ ਸਕਣ ਤੇ ਇਸ ਦਾ ਕੋਈ ਹੱਲ ਜੇ ਹੋ ਸਕਦਾ ਹੋਵੇ ਤੇ ਜੇ ਕਰ ਸਕਣਤਾ ਮੈਂ ਸਮਝਦਾ ਕਿ ਇਹ ਇੱਕ ਬੜੀ ਵੱਡੀ ਅਚੀਵਮੈਂਟ ਹੋਏਗੀ ਮੈਂ ਸੈਂਟੀਮੈਂਟਲ ਹੋ ਗਿਆ ਮੈਂ ਅੱਜ ਵੀ ਮੈਨੂੰ ਬਹੁਤ ਦੁੱਖ ਹੈ ਇਸ ਗੱਲ ਦਾ ਜੋ ਉਸ ਵਡੇ ਹੋਇਆ ਉਸ ਨੂੰ ਯਾਦ ਕਰਨਾ ਤੇ ਨਾ ਭੁੱਲਣ ਵਾਲੀ ਗੱਲ ਜਿਹੜੀ ਹੈ ਬਹੁਤ ਜ਼ਰੂਰੀ ਹੈ ਵਿਚਾਰ-ਵਿਚਾਂਦਰਾ ਕਰਦੇ ਰਹਿਣਾ ਚਾਹੀਦਾ ਹੈ ਇਸ ਬਾਰੇ ਸੋਚ ਕਰਨਾ ਚਾਹੀਦੀ ਹੈ ਜੋ ਕੁਝ ਵੀ ਆਪਾਂ ਇਸ ਬਾਰੇ ਕਰ ਸਕਦੇ ਹਾਂ ਇਹ ਸਟੇਟ ਦੀ ਜ਼ਰੂਰਤ ਹੈ ਜਾਂ ਸਟੇਟ ਚ ਪਾਰਟਿਸਪੇਸ਼ਨ ਮੈਂ ਸਮਝਦਾ ਕਿ ਜੇ ਅੱਜ ਵੀ ਆਪਣੇ ਚੋਂ ਬੈਠਾ ਕੋਈ ਕੱਲ ਸਟੇਟ ਪਾਵਰ ਇੰਜੋਏ ਕਰਨ ਲੱਗ ਪਿਆ ਉਹ ਬਿਲਕੁਲ ਉਹੀ ਕੰਮ ਕਰੇਗਾ ਜਿਹੜੀ ਅੱਜ ਸਟੇਟ ਕਰ ਰਹੀ ਹੈ ਇਹ ਮੈਨੂੰ ਨਹੀਂ ਸਮਝ ਆਉਂਦੀ ਵੀ ਉੱਥੇ ਜਾ ਕੇ ਕਿਉਂ ਬੰਦਾ ਚੇਂਜ ਹੋ ਜਾਂਦਾ ਹੈ ਇੰਨੇ ਹੀ ਸ਼ਬਦਾਂ ਨਾਲ ਖਿਮਾ ਦਾ ਜਾਚਕਾ ਫਤਿਹ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ